ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਾਂ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਸ਼ਨੀਵਾਰ ਦੇ ਦਿਨ ਤੁਸੀਂ ਆਪਣੇ ਘਰ ਦੀ ਛੱਤ ਤੇ ਉੱਪਰ ਦੀਵਾ ਜਗਾ ਦਿੰਦੇ ਹੋ, ਤੁਹਾਡੇ ਘਰ ਦੇ ਵਿੱਚ ਫਿਰ ਕਦੇ ਵੀ ਅੰਨ ਤੇ ਧਨ ਦੀ ਕੋਈ ਕਮੀ ਨਹੀਂ ਹੋਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜੀ ਲਿਖ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਤੁਸੀਂ ਕਿੱਥੋਂ ਸਾਡੇ ਨਾਲ ਜੁੜੇ ਹੋਏ ਹੋ ਤੇ ਆਪਣਾ ਨਾਮ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖ ਸਕਦੇ ਹੋ। ਪਰਮਾਤਮਾ ਦਾ ਮਿਹਰ ਭਰਿਆ ਹੱਥ ਹਮੇਸ਼ਾ ਤੁਹਾਡੇ ਤੇ ਬਣਿਆ ਰਹੇਗਾ। ਆਪਣੀ ਰਸਨਾ ਦੇ ਨਾਲ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਵਾਹਿਗੁਰੂ ਜੀ ਜ਼ਰੂਰ ਬੋਲ ਦਿਆ ਕਰੋ ਜੀ, ਕਿ ਤੁਹਾਡੀ ਰਸਨਾ ਪਵਿੱਤਰ ਹੋ ਜਾਵੇ। ਇਸ ਤਰ੍ਹਾਂ ਕਰਨ ਦੇ ਨਾਲ ਜੋ ਵੀ ਤੁਹਾਡੀਆਂ ਸਾਰੀਆਂ ਮੁਸ਼ਕਿਲਾਂ ਨੇ, ਉਹ ਵਾਹਿਗੁਰੂ ਜੀ ਕੋਹਾਂ ਲਈ ਦੂਰ ਕਰ ਦੇਣਗੇ। ਜਿਵੇਂ ਰਾਤ ਕਾਲੀ ਹੁੰਦੀ ਹੈ ਤਾਂ ਆਪਾਂ ਕਹਿ ਦਿੰਦੇ ਹਾਂ ਰਾਤ ਕਾਲੀ ਬੋਲੀ ਰਾਤ ਹੈ। ਹਰ ਪਾਸੇ ਰਾਤ ਦਾ ਅੰਧੇਰਾ ਜਿਵੇਂ ਰਾਜ ਹੁੰਦਾ ਹੈ, ਉਵੇਂ ਆਪਣੇ ਮਨਾਂ ਦੇ ਉੱਤੇ ਅੰਧੇਰੇ ਦਾ ਰਾਜ ਹੈ। ਇਸ ਕਾਰਨ ਆਪਾਂ ਨਿੰਦਿਆ ਚੁਗਲੀ ਕਰਦੇ ਹਾਂ। ਨਿੰਦਿਆ ਚੁਗਲੀ ਇੰਨੀ ਮਾੜੀ ਹੈ ਕਿ ਆਪਣੇ ਵੱਲੋਂ ਕੀਤੇ ਹੋਏ ਸਾਰੇ ਦਾਨ ਪੁੰਨ ਨੂੰ ਖਾ ਜਾਂਦੀ ਹੈ। ਇਹ ਹੋਰ ਹਨੇਰੇ ਵਿੱਚ ਆਪਾਂ ਨੂੰ ਸੁੱਟ ਦਿੰਦੀ ਹੈ। ਇੱਦਾਂ ਹੀ ਆਖਦੇ ਹਨ ਕਿ ਇੱਕ ਨਗਰ ਦੇ ਵਿੱਚ ਇੱਕ ਸੇਠ ਸੀ। ਉਹ ਸੇਠ ਨਾ ਜਦੋਂ ਰਾਤ ਨੂੰ ਸੌਂ ਜਾਂਦਾ ਸੀ, ਉਸਨੂੰ ਸੁਪਨਾ ਆਉਂਦਾ ਸੀ। ਸੁਪਨੇ ਵਿੱਚ ਉਸਨੂੰ ਰੋਜ਼ ਇੱਕ ਬੀਬੀ ਆ ਕੇ ਕਹਿੰਦੀ ਸੀ, ਮੈਂ ਤੇਰੇ ਘਰੋਂ ਤੁਰ ਜਾਣਾ ਹੈ। ਹੁਣ ਉਸਨੂੰ ਸਮਝ ਨਹੀਂ ਆ ਰਹੀ ਸੀ ਕਿ ਇਹ ਬੀਬੀ ਹੈ ਕੌਣ। ਉਸ ਦੀਆਂ ਨਾ ਚਾਰ ਨੂੰਹਾਂ ਸਨ ਤੇ ਚਾਰ ਪੁੱਤਰ ਸਨ। ਉਹਨੇ ਆਪਣੇ ਨੂੰਹਾਂ ਪੁੱਤਰਾਂ ਨੂੰ ਇਕੱਠਾ ਕੀਤਾ ਤੇ ਕਹਿਣ ਲੱਗਾ, ਜਦੋਂ ਰਾਤ ਹੁੰਦੀ ਹੈ ਤਾਂ ਮੈਨੂੰ ਸੁਪਨਾ ਆਉਂਦਾ ਹੈ ਕਿ ਮੈਨੂੰ ਆ ਕੇ ਸੁਪਨੇ ਵਿੱਚ ਇੱਕ ਬੀਬੀ ਆਖਦੀ ਹੈ ਕਿ ਮੈਂ ਤੇਰੇ ਘਰੋਂ ਤੁਰ ਜਾਣਾ ਹੈ। ਉਸਦੀ ਜਿਹੜੀ ਛੋਟੀ ਨੂੰਹ ਸੀ, ਉਹ ਬਹੁਤ ਸਿਆਣੀ ਤੇ ਸਮਝਦਾਰ ਸੀ। ਉਹ ਕਹਿੰਦੀ ਕਿ ਤੁਸੀਂ ਉਸ ਬੀਬੀ ਨੂੰ ਪੁੱਛਿਓ ਕਿ ਬੀਬਾ ਤੂੰ ਕੌਣ ਹੈ, ਸਾਡੇ ਘਰੋਂ ਕਿਉਂ ਤੁਰ ਜਾਣਾ ਹੈ? ਉਹ ਅਗਲੀ ਰਾਤ ਹੋਈ ਤਾਂ ਸੇਠ ਫਿਰ ਸੌਂ ਗਿਆ। ਜਦੋਂ ਸੇਠ ਸੁੱਤਾ ਤਾਂ ਉਸਨੂੰ ਸੁਪਨੇ ਵਿੱਚ ਉਹ ਬੀਬੀ ਫੇਰ ਮਿਲੀ। ਉਸ ਬੀਬੀ ਨੇ ਐਵੇਂ ਸੋਨਾ ਪਾਇਆ ਹੋਇਆ ਸੀ ਤੇ ਸ਼ਿੰਗਾਰ ਕੀਤਾ ਹੋਇਆ ਸੀ, ਜਿਵੇਂ ਧਰਤ ਲੋਕ ਤੇ ਬਸ ਉਹੀ ਹੋਵੇ। ਅੱਗੋਂ ਸੇਠ ਨੇ ਕਿਹਾ ਕਿ ਬੀਬੀ ਤੂੰ ਹੈ ਕੌਣ?
ਮੇਰੇ ਘਰੋਂ ਤੂੰ ਕਿਉਂ ਚਲੀ ਜਾਣਾ ਹੈ?" ਕਹਿਣ ਲੱਗੀ, "ਸੇਠ, ਮੈਂ ਮਾਇਆ ਹਾਂ। ਮੈਂ ਪੁਸ਼ਤਾਂ ਤੋਂ ਤੇਰੇ ਘਰ ਰਹਿ ਰਹੀ ਹਾਂ। ਮੈਂ ਹੁਣ ਤੇਰੇ ਘਰੋਂ ਜਾਣਾ ਚਾਹੁੰਦੀ ਹਾਂ। ਤੈਨੂੰ ਪਤਾ ਹੈ ਕਿ ਮਾਇਆ ਚੰਚਲ ਹੁੰਦੀ ਹੈ। ਇਸ ਕਰਕੇ ਮੈਂ ਇੱਕ ਸਥਾਨ 'ਤੇ ਨਹੀਂ ਰਹਿ ਸਕਦੀ। ਮੈਂ ਤੇਰੇ ਘਰੋਂ ਹੁਣ ਜਾਣਾ ਚਾਹੁੰਦੀ ਹਾਂ।" ਹੁਣ ਇਹ ਗੱਲ ਸੁਣ ਕੇ ਸੇਠ ਨੇ ਕਿਹਾ, "ਮਾਇਆ, ਤੂੰ ਮੇਰੇ ਘਰੋਂ ਹੁਣ ਨਾ ਜਾਵੀਂ।" ਅੱਗੋਂ ਮਾਇਆ ਕਹਿੰਦੀ, "ਵੇਖ, ਤੂੰ ਦਾਨ ਪੁੰਨ ਕਰਦਾ ਹੈਂ, ਪਰ ਤੇਰੇ ਵੱਲੋਂ ਕੀਤੀ ਗਈ ਨਿੰਦਿਆ ਚੁਗਲੀ ਦੇ ਨਾਲ ਤੇਰਾ ਦਾਨ ਪੁੰਨ ਖਾਈ ਜਾਂਦੀ ਹੈ। ਇਸ ਕਰਕੇ ਮੈਂ ਹੁਣ ਤੇਰੇ ਘਰੋਂ ਜਾਣ ਲੱਗੀ ਹਾਂ। ਜਾਣ ਤੋਂ ਪਹਿਲਾਂ ਮੈਂ ਤੈਨੂੰ ਇੱਕ ਵਰ ਦੇ ਕੇ ਜਾਵਾਂਗੀ। ਤੂੰ ਜਿਹੜੀ ਮਰਜ਼ੀ ਇੱਕ ਚੀਜ਼ ਮੇਰੇ ਤੋਂ ਮੰਗ ਲਵੀਂ, ਮੈਂ ਤੈਨੂੰ ਫਿਰ ਉਹ ਦੇ ਕੇ ਤੇਰੇ ਘਰੋਂ ਚਲੀ ਜਾਵਾਂਗੀ।" ਉਹਨੇ ਕਿਹਾ, "ਜੀ ਠੀਕ ਹੈ।" ਸਵੇਰ ਹੋਈ ਤੇ ਚਾਰੇ ਨੂੰਹਾਂ ਤੇ ਚਾਰੇ ਪੁੱਤਰਾਂ ਨੂੰ ਆਪਣੇ ਕੋਲ ਬੁਲਾ ਲਿਆ। ਉਹ ਜੋ ਮੇਰੇ ਸੁਪਨੇ ਵਿੱਚ ਆਉਂਦੀ ਹੈ, ਉਹ ਮਾਇਆ ਦੇਵੀ ਹੈ। ਮਾਇਆ ਦੇਵੀ ਨੇ ਮੈਨੂੰ ਕਿਹਾ ਹੈ, ਮੈਂ ਹੁਣ ਤੇਰੇ ਘਰੋਂ ਜਾਣਾ ਚਾਹੁੰਦੀ ਹਾਂ। ਅੱਜ ਵੀ ਜਾਣ ਤੋਂ ਪਹਿਲਾਂ ਕਹਿੰਦੀ ਕਿ ਮੈਂ ਤੈਨੂੰ ਇੱਕ ਵਰ ਦੇ ਕੇ ਜਾਣਾ ਹੈ। ਉਹ ਕਹਿ ਰਹੀ ਸੀ ਕਿ ਜਿਹੜੀ ਤੁਸੀਂ ਨਿੰਦਿਆ ਚੁਗਲੀ ਕਰਦੇ ਹੋ, ਉਹ ਤੁਹਾਡਾ ਦਾਨ ਪੁੰਨ ਖਾਈ ਜਾਂਦੀ ਹੈ। ਉਹਨੇ ਦਾਨ ਪੁੰਨ ਖਾਣਾ ਆਰੰਭ ਕਰ ਦਿੱਤਾ ਹੈ। ਇਸ ਕਰਕੇ ਉਹ ਹੁਣ ਆਪਣੇ ਘਰੋਂ ਜਾਣ ਲੱਗੀ ਹੈ। ਪਰ ਜਾਣ ਤੋਂ ਪਹਿਲਾਂ ਉਹ ਆਪਾਂ ਨੂੰ ਇੱਕ ਵਰ ਦੇ ਕੇ ਜਾਣਾ ਚਾਹੁੰਦੀ ਹੈ। ਆਪਾਂ ਜੋ ਵੀ ਮੰਗਾਂਗੇ, ਉਹ ਸਾਨੂੰ ਦੇ ਕੇ ਹੀ ਜਾਵੇਗੀ। ਉਹਨੇ ਕਿਹਾ ਕਿ ਹੁਣ ਤੁਸੀਂ ਦੱਸੋ ਕਿ ਮੈਂ ਕੀ ਕੀ ਮੰਗਾਂ। ਉਸਨੇ ਆਪਣੇ ਚੌਹਾਂ ਨੂੰਹਾਂ ਪੁੱਤਾਂ ਨੂੰ ਪੁੱਛਿਆ ਕਿ ਹੁਣ ਤੁਸੀਂ ਦੱਸੋ ਕਿ ਮੈਂ ਕੀ ਮੰਗਾਂ। ਮੈਂ ਤੁਹਾਡੀ ਸਲਾਹ ਲੈਣਾ ਚਾਹੁੰਦਾ ਹਾਂ। ਹੁਣ ਜਿਹੜੀ ਸੇਠ ਨੇ ਗੱਲ ਕੀਤੀ ਕਿ ਮੈਂ ਆਪਣੇ ਨੂੰਹਾਂ ਪੁੱਤਰਾਂ ਦੀ ਸਲਾਹ ਦੇ ਨਾਲ ਹੀ ਮਾਇਆ ਕੋਲ ਕੁਛ ਮੰਗ ਸਕਦਾ ਹਾਂ, ਤੇ ਇਹ ਸਭ ਤੋਂ ਚੰਗੀ ਸਲਾਹ ਸੀ। ਉਸਨੇ ਸਾਰੇ ਪਰਿਵਾਰ ਦੀ ਸਲਾਹ ਲਈ। ਇਸ ਤਰ੍ਹਾਂ ਘਰ ਵਿੱਚ ਵੀ ਪਿਆਰ ਬਣਿਆ ਰਹਿੰਦਾ ਹੈ, ਜੇਕਰ ਘਰ ਦੇ ਵੱਡੇ ਵੀ ਸਲਾਹ ਲੈ ਲੈਣ। ਘਰ ਵਿੱਚ ਛੋਟੇ ਵੱਡੇ ਜੀਅ ਦੀ ਰਾਏ ਲੈਣੀ ਵੀ ਬਹੁਤ ਜ਼ਰੂਰੀ ਹੁੰਦੀ ਹੈ, ਜਿਸ ਨਾਲ ਘਰ ਵਿੱਚ ਸੁੱਖ ਸ਼ਾਂਤੀ ਤੇ ਪਿਆਰ ਬਣਿਆ ਰਹਿੰਦਾ ਹੈ। ਹੁਣ ਜਦੋਂ ਇਹ ਗੱਲ ਵਾਪਰੀ ਨਾ, ਸਭ ਤੋਂ ਪਹਿਲਾਂ ਵੱਡਾ ਨੂੰਹ ਪੁੱਤ ਕਹਿਣ ਲੱਗੇ।
ਕਿ ਪਿਤਾ ਜੀ, ਤੁਸੀਂ ਉਹਨੂੰ ਕਹੋ ਕਿ ਸਾਨੂੰ ਦੋ ਚਾਰ ਘਰ ਦੇ ਦੇਵੇ।
ਚਾਰੇ ਪੁੱਤਰ
ਦੋ ਚਾਰ ਦੁਕਾਨਾਂ ਵੀ ਦੇ ਦੇਵਣ ਤੇ ਚਾਰੇ ਪੁੱਤਰ ਸੈਟਲ ਹੋ ਜਾਣ। ਇੱਕ ਇੱਕ ਦੁਕਾਨ ਹੋ ਜਾਵੇਗੀ ਤੇ ਇੱਕ ਇੱਕ ਕੋਠੀ ਹੋ ਜਾਵੇਗੀ। ਸਾਡੀ ਜਿਹੜੀ ਜ਼ਿੰਦਗੀ ਹੈ ਉਹ ਸੁਖਾਲੀ ਲੰਘ ਜਾਵੇਗੀ। ਇੰਨੇ ਨੂੰ ਜਿਹੜੀ ਸਭ ਤੋਂ ਛੋਟੀ ਨੂੰਹ ਸੀ, ਕਹਿੰਦੀ ਕਿ ਵੀਰ ਜੀ, ਦੇਖੋ ਜੇ ਮਾਇਆ ਹੀ ਘਰੋਂ ਤੁਰ ਗਈ ਤਾਂ ਸਾਰੇ ਮਹਿਲ ਮੁਨਾਰੇ ਤੁਰ ਜਾਣੇ ਹਨ। ਦੁਕਾਨਾਂ ਜਿਹੜੀਆਂ ਹਨ ਉਹ ਚੱਲਣਗੀਆਂ ਹੀ ਨਹੀਂ, ਕਿਉਂਕਿ ਮਾਇਆ ਚਲੀ ਜਾਵੇਗੀ। ਤੇ ਉਸਦਾ ਤੁਸੀਂ ਕੀ ਕਰੋਗੇ? ਕਹਿੰਦੇ ਕਿ ਇਹ ਵੀ ਗੱਲ ਠੀਕ ਹੈ। ਤੇ ਅਗਲਾ ਨੂੰਹ ਪੁੱਤ ਉਸਦੀ ਸਲਾਹ ਨੂੰ ਪੁੱਛਦੇ ਹਨ। ਉਹ ਕਹਿੰਦੇ ਨੇ ਕਿ ਤੁਸੀਂ ਉਹਨਾਂ ਨੂੰ ਕਹੋ ਕਿ ਜਿਹੜਾ ਆਪਣਾ ਘਰ ਹੈ ਉਹ ਸਾਰਾ ਸੋਨੇ ਦਾ ਬਣ ਜਾਵੇ। ਉਹ ਘਰ ਜੇ ਸੋਨੇ ਦਾ ਬਣ ਜਾਵੇਗਾ ਤਾਂ ਆਪਣੇ ਕੋਲ ਵਾਧੂ ਸੰਪਤੀ ਆ ਜਾਵੇਗੀ। ਸਭ ਤੋਂ ਛੋਟੀ ਨੂੰਹ ਫੇਰ ਕਹਿਣ ਲੱਗੀ, ਵੀਰ ਜੀ, ਤੁਸੀਂ ਫੇਰ ਕਹਿ ਰਹੇ ਹੋ ਸਾਰਾ ਘਰ ਸੋਨੇ ਦਾ ਬਣ ਜਾਵੇ, ਸਾਰੀਆਂ ਚੀਜ਼ਾਂ ਸੋਨੇ ਦੀਆਂ ਬਣ ਜਾਣ। ਜਦੋਂ ਮਾਇਆ ਹੀ ਚਲੀ ਗਈ ਤਾਂ ਸੋਨਾ ਤਾਂ ਫਿਰ ਮਿੱਟੀ ਹੋਣ ਲੱਗਿਆਂ ਦੇਰ ਨਹੀਂ ਲੱਗਣੀ। ਉਹ ਕਹਿੰਦੀ, ਹਾਂ, ਇਹ ਤਾਂ ਗੱਲ ਵੀ ਠੀਕ ਹੈ। ਤੀਸਰੇ ਨੂੰਹ ਪੁੱਤਰ ਨੂੰ ਪੁੱਛਿਆ ਤਾਂ ਉਹ ਕਹਿਣ ਲੱਗੇ ਕਿ ਤੁਸੀਂ ਉਹਨੂੰ ਕਹੋ ਸਾਡੇ ਕੋਲ ਜੋ ਜ਼ਮੀਨ ਹੈ ਤੂੰ ਸਾਤੋਂ ਉਸ ਤੋਂ ਦੋ ਤਿੰਨ ਗੁਣਾ ਵੱਧ ਦੇ ਜਾ। ਜਦੋਂ ਜ਼ਮੀਨ ਵੱਧ ਹੋ ਜਾਵੇਗੀ ਤਾਂ ਆਪਾਂ ਨੂੰ ਫਿਰ ਕੀ ਘਾਟ? ਜ਼ਮੀਨ ਦੁੱਗਣੀ ਕਰ ਲਵਾਂਗੇ ਤੇ ਵੱਧ ਤੋਂ ਵੱਧ ਪੈਸਾ ਕਮਾ ਲਵਾਂਗੇ। ਉਹ ਨੂੰਹ ਫੇਰ ਕਹਿਣ ਲੱਗੀ ਕਿ ਜੇਕਰ ਜ਼ਮੀਨ ਵਿੱਚ ਕੁਛ ਹੋਇਆ ਹੀ ਨਾ ਤਾਂ ਫਿਰ ਉਸ ਜ਼ਮੀਨ ਨੂੰ ਤੁਸੀਂ ਕੀ ਕਰੋਗੇ, ਜਦੋਂ ਮਾਇਆ ਹੀ ਚਲੀ ਗਈ। ਸੇਠ ਨੇ ਕਿਹਾ ਕਿ ਗੱਲ ਇਹ ਵੀ ਠੀਕ ਹੈ ਕਿ ਜ਼ਮੀਨ ਵਿੱਚ ਕੁਛ ਹੋਇਆ ਹੀ ਨਹੀਂ ਤਾਂ ਪੈਸਾ ਕਿੱਥੋਂ ਕਮਾਵਾਂਗੇ। ਉਹ ਕਹਿੰਦੇ ਕਿ ਫਿਰ ਤੁਸੀਂ ਦੱਸੋ ਤਾਂ ਸਹੀ, ਮੰਗਿਆ ਕੀ ਜਾਵੇ? ਹੁਣ ਉਸ ਦੀ ਛੋਟੀ ਨੂੰਹ ਬਹੁਤ ਸਿਆਣੀ ਤੇ ਸਮਝਦਾਰ ਸੀ। ਉਹਨੇ ਕਿਹਾ ਕਿ ਪਿਤਾ ਜੀ, ਮੈਂ ਤੁਹਾਨੂੰ ਇੱਕ ਗੱਲ ਕਹਾਂ, ਤੁਸੀਂ ਮੇਰੀ ਮੰਨੋਗੇ? ਉਹਨਾਂ ਨੇ ਕਿਹਾ, ਹਾਂ ਧੀਏ, ਦੱਸ। ਉਹਨੇ ਕਿਹਾ ਕਿ ਪਿਤਾ ਜੀ, ਅੱਜ ਤੁਸੀਂ ਮੰਗੋਗੇ ਕਿ ਮੈਂ ਤੁਹਾਡੇ ਕੋਲ ਹੋਰ ਕੁਛ ਨਹੀਂ ਮੰਗਣਾ, ਮੇਰਾ ਜੋ ਘਰ ਪਰਿਵਾਰ ਹੈ ਉਹ ਇੱਕ ਹੀ ਬਣਿਆ ਰਹੇ। ਉਹਦੇ ਵਿੱਚ ਜੋ ਕੁਝ ਮਰਜ਼ੀ ਹੋ ਜਾਵੇ, ਪਰ ਥਾਲੀ ਇੱਕ ਰਹੇ, ਇੱਕ ਦੀਵਾ ਜਗੇ। ਉਹਨੇ ਕਿਹਾ ਕਿ ਧੀਏ, ਇਹ ਕੀ ਮੰਗਦੀ ਪਈ ਹੈਂ? ਇਹ ਇੱਕ ਘਰ ਰਹੇ, ਇੱਕ ਥਾਲੀ ਤੇ ਇੱਕ ਦੀਵਾ ਰਹੇ। ਉਸਨੇ ਕਿਹਾ, ਪਿਤਾ ਜੀ। ਉਹਨੇ ਕਿਹਾ ਕਿ ਪਿਤਾ ਜੀ, ਤੁਸੀਂ ਮੇਰੇ 'ਤੇ ਵਿਸ਼ਵਾਸ ਕਰੋ, ਮੈਂ ਤੁਹਾਨੂੰ ਜੋ ਕਿਹਾ ਹੈ ਤੁਸੀਂ ਉਹੀ ਮੰਗ ਲਿਓ।
ਹੁਣ ਰਾਤ ਹੋਈ ਤੇ ਮਾਇਆ ਫੇਰ ਸੁਪਨੇ ਵਿੱਚ ਆਈ, ਇਹ ਕਹਿੰਦੀ ਕਿ ਦੱਸ ਸੇਠ, ਕੀ ਚਾਹੀਦਾ ਹੈ? ਉਸਨੇ ਕਿਹਾ, ਵੇਖ ਮਾਇਆ, ਮੈਂ ਹੋਰ ਕੁਛ ਨਹੀਂ ਮੰਗਦਾ। ਮੈਂ ਆਪਣੇ ਨੂੰਹਾਂ ਪੁੱਤਾਂ ਨਾਲ ਸਲਾਹ ਕੀਤੀ ਤੇ ਮੇਰੀ ਛੋਟੀ ਨੂੰਹ ਨੇ ਕਿਹਾ ਕਿ ਸਾਡੇ ਘਰ ਵਿੱਚ ਮਾਇਆ ਨਹੀਂ ਚਾਹੀਦੀ। ਇੱਕ ਘਰ, ਇੱਕ ਦੀਵਾ ਤੇ ਇੱਕ ਥਾਲੀ ਦੇ ਦੇ, ਹੋਰ ਭਾਵੇਂ ਕੁਛ ਨਾ ਦਈਂ, ਹੋਰ ਮੈਨੂੰ ਕੁਛ ਨਹੀਂ ਚਾਹੀਦਾ। ਜਦੋਂ ਉਸ ਸੇਠ ਨੇ ਇਹ ਗੱਲ ਕਹੀ ਤਾਂ ਮਾਇਆ ਉੱਚੀ-ਉੱਚੀ ਹੱਸਣ ਲੱਗੀ। ਸੇਠ ਨੇ ਕਿਹਾ, ਮਾਇਆ, ਤੂੰ ਐਵੇਂ ਕਿਉਂ ਹੱਸਦੀ ਪਈ ਹੈਂ? ਤੇਰੀ ਨੂੰਹ ਨੇ ਸਭ ਕੁਛ ਨਾ ਮੰਗ ਕੇ ਵੀ ਸਭ ਕੁਛ ਮੰਗ ਲਿਆ ਹੈ। ਉਸਨੇ ਇਹ ਘਰ ਮੰਗਿਆ ਹੈ, ਇਹੀ ਘਰ ਪਰਿਵਾਰ ਮੰਗਿਆ ਹੈ, ਤੁਸੀਂ ਜਿੱਥੇ ਬੜੇ ਪਿਆਰ ਨਾਲ ਰਹਿੰਦੇ ਪਏ ਹੋ। ਉਸਨੇ ਕਿਹਾ ਕਿ ਇਹੀ ਘਰ ਵਿੱਚ ਮੈਨੂੰ ਬਰਕਤ ਤੇ ਸਕੂਨ ਮਿਲਦਾ ਹੈ, ਇਸੇ ਲਈ ਇਹੀ ਘਰ ਚਾਹੀਦਾ ਹੈ, ਇੱਕ ਥਾਲ ਤੇ ਇੱਕ ਦੀਵਾ ਚਾਹੀਦਾ ਹੈ। ਉਸਨੇ ਇੱਕ ਥਾਲੀ ਮੰਗੀ ਹੈ ਕਿ ਇੱਕ ਥਾਲੀ ਦੇ ਵਿੱਚ ਹੀ ਅਸੀਂ ਇਕੱਠੇ ਰਹਿ ਕੇ ਇੱਕੇ ਵਿੱਚ ਹੀ ਖਾਣਾ ਖਾ ਸਕਾਂਗੇ। ਤੀਸਰਾ ਉਸਨੇ ਦੀਵਾ ਮੰਗਿਆ। ਉਸਨੇ ਕਿਹਾ ਕਿ ਜਿਸ ਨਾਲ ਘਰ ਰੋਸ਼ਨ ਹੁੰਦਾ ਹੈ ਨਾ, ਜਿਸ ਨਾਲ ਜਦੋਂ ਰੋਸ਼ਨੀ ਹੁੰਦੀ ਹੈ ਤਾਂ ਦਲਿੱਦਰ ਕੋਹਾਂ ਦੂਰ ਹੋ ਜਾਂਦਾ ਹੈ। ਉਸ ਦੀਵੇ ਦੀ ਲੋਅ ਦੇ ਵਾਂਗ ਆਪਣੇ ਆਪ ਨੂੰ ਤੁਸੀਂ ਮਿਹਨਤ ਕਰਕੇ ਅੱਗੇ ਵਧ ਸਕਦੇ ਹੋ। ਜਿੱਥੇ ਦੀਵਾ ਬਲੇਗਾ, ਉੱਥੇ ਕੋਈ ਖਾਲੀ ਨਹੀਂ ਰਹਿ ਸਕਦਾ। ਉਹਨੇ ਕਿਹਾ ਕਿ ਤੇਰੀ ਨੂੰਹ ਹੈ ਜੋ, ਉਸਨੇ ਸਭ ਕੁਛ ਨਾ ਮੰਗ ਕੇ ਵੀ ਸਭ ਕੁਛ ਮੰਗ ਲਿਆ ਹੈ। ਐਵੇਂ ਜੇਕਰ ਆਪਾਂ ਇੱਕ ਦੂਜੇ 'ਤੇ ਪ੍ਰੇਮ ਪਿਆਰ ਤੇ ਵਿਸ਼ਵਾਸ ਦੀ ਭਾਵਨਾ ਰੱਖਾਂਗੇ ਤਾਂ ਔਖੇ ਤੋਂ ਔਖਾ ਸਮਾਂ ਵੀ ਫਿਰ ਆਪੇ ਹੀ ਚਲਾ ਜਾਵੇਗਾ। ਕਿਉਂਕਿ ਇਕੱਲਾ ਮਨੁੱਖ ਛੇਤੀ ਹਾਰ ਜਾਂਦਾ ਹੈ। ਜਿੱਥੇ ਪਿਆਰ, ਸਤਿਕਾਰ ਤੇ ਪਿਆਰ ਪਰਿਵਾਰ ਦੀ ਤਾਕਤ ਮਿਲ ਜਾਵੇ ਤਾਂ ਉੱਥੇ ਫਿਰ ਸਭ ਕੁਛ ਆ ਹੀ ਜਾਂਦਾ ਹੈ। ਜਿਸ ਘਰ ਵਿੱਚ ਪਿਆਰ ਹੋਵੇ ਤਾਂ ਉੱਥੇ ਫਿਰ ਸਭ ਕੁਛ ਵਾਸ ਕਰ ਜਾਂਦਾ ਹੈ। ਜਿੱਥੇ ਤੂੰ ਤੂੰ ਮੈਂ ਮੈਂ ਤੇ ਕਲੇਸ਼ ਹੋਵੇ, ਉਸ ਘਰ ਵਿੱਚੋਂ ਸਭ ਕੁਛ ਚਲਿਆ ਜਾਂਦਾ ਹੈ। ਘਰ ਵਿੱਚ ਭਾਵੇਂ ਥੋੜ੍ਹਾ ਵੀ ਹੋਵੇ, ਬਰਕਤ ਪੈ ਜਾਂਦੀ ਹੈ। ਜਿਸ ਘਰ ਵਿੱਚ ਸ਼ਾਮ ਵੇਲੇ ਦੀਵਾ ਜਗਦਾ ਹੈ, ਜਿਹੜੇ ਦਰ ਤੋਂ ਕੋਈ ਖਾਲੀ ਭੁੱਖਾ ਨਹੀਂ ਜਾਂਦਾ, ਉੱਥੇ ਪਰਮਾਤਮਾ ਆਪ ਆ ਕੇ ਵਾਸ ਕਰਦੇ ਹਨ। ਜਿੱਥੇ ਪਰਮਾਤਮਾ ਹੋਣ, ਉੱਥੇ ਮਾਇਆ ਆਪ ਵਾਸ ਕਰਦੀ ਹੈ। ਮਾਇਆ ਨੇ ਕਿਹਾ, ਵੇਖ ਸੇਠ, ਮੈਂ ਉੱਥੇ ਵਾਸ ਕਰਦੀ ਹਾਂ ਜਿੱਥੇ ਜਿੱਥੇ ਜੀਆਂ ਦੇ ਵਿੱਚ ਆਪਸੀ ਪ੍ਰੇਮ ਪਿਆਰ ਹੁੰਦਾ ਹੈ।
ਪ੍ਰੇਮ, ਪਿਆਰ, ਮਿਠਾਸ, ਉੱਥੇ ਹਰ ਸੁੱਖ ਵਾਸ ਕਰਦਾ ਹੈ। ਇਸ ਕਰਕੇ ਸਾਨੂੰ ਵੀ ਘਰ ਦੇ ਵਿੱਚ ਪਿਆਰ ਤੇ ਸਤਿਕਾਰ ਦੇ ਨਾਲ ਰਹਿਣਾ ਚਾਹੀਦਾ ਹੈ। ਹਰ ਇੱਕ ਚੀਜ਼ ਦੇ ਵਿੱਚ ਫਿਰ ਆਪੇ ਹੀ ਬਰਕਤ ਵਾਸ ਕਰ ਜਾਵੇਗੀ। ਜਿੱਥੇ ਕਲਾ ਕਲੇਸ਼ ਹੋਵੇ, ਉੱਥੇ ਫਿਰ ਘਰ ਵਿੱਚ ਜੋ ਕੁਛ ਵੀ ਹੋਵੇ, ਉਹ ਫਿਰ ਆਪੇ ਹੀ ਮੁੱਕ ਜਾਵੇਗਾ। ਜਿੱਥੇ ਹਰ ਇੱਕ ਦੀ ਗੱਲ ਨੂੰ ਪਿਆਰ ਨਾਲ ਸੁਣਿਆ ਜਾਂਦਾ ਹੈ, ਉੱਥੇ ਫਿਰ ਲੋਕ ਦਿਨ ਰਾਤ ਚੌਗੁਣੀ ਤਰੱਕੀ ਕਰਦੇ ਹਨ। ਦੁੱਖ ਵੀ ਉਸ ਘਰ ਤੋਂ ਦੂਰ ਚਲੇ ਜਾਂਦੇ ਹਨ ਤੇ ਕਲੇਸ਼ ਵੀ ਦੂਰ ਚਲਾ ਜਾਂਦਾ ਹੈ। ਜਿਸ ਘਰ ਦਰ ਤੋਂ ਕੋਈ ਵੀ ਖਾਲੀ ਨਹੀਂ ਜਾਂਦਾ, ਉੱਥੇ ਫਿਰ ਬਰਕਤ ਆਪ ਵਾਸ ਕਰ ਜਾਂਦੀ ਹੈ। ਜਿਸ ਘਰ ਵਿੱਚ ਸ਼ਾਮ ਵੇਲੇ ਦੀਵਾ ਜਗਦਾ ਹੈ, ਉਹ ਦੀਵਾ ਉਸ ਦੇ ਘਰ ਦੀ ਬਰਕਤ ਦੀ ਨਿਸ਼ਾਨੀ ਹੁੰਦੀ ਹੈ। ਇਹ ਘਰ ਵਸਦਿਆਂ ਦਾ ਹੈ, ਉੱਥੇ ਫਿਰ ਕੋਈ ਵੀ ਦੁਖੀ ਨਹੀਂ ਰਹਿ ਸਕਦਾ। ਉਹ ਅੱਗੋਂ ਮਿਹਨਤ ਕਰਨ ਲਈ ਫਿਰ ਆਪ ਕਹਿੰਦਾ ਹੈ। ਇਸ ਕਰਕੇ ਆਪਣੇ ਦਰ ਤੋਂ ਕਿਸੇ ਨੂੰ ਵੀ ਕਦੇ ਖਾਲੀ ਨਾ ਜਾਣ ਦੇਵੋ। ਪਿਆਰ ਤੇ ਸਤਿਕਾਰ ਰੱਖੋ। ਜਿਹੜਾ ਵੀ ਤੁਹਾਡੇ ਦਰ ਤੇ ਆਵੇ, ਉਹਨੂੰ ਆਪਣੇ ਥੋੜ੍ਹੇ ਦੇ ਥੋੜ੍ਹੇ ਚੋਂ ਵੀ ਥੋੜ੍ਹਾ ਜਿਹਾ ਦੇ ਕੇ ਤੋਰੋ। ਤੁਹਾਨੂੰ ਫਿਰ ਸਾਰੇ ਸੁੱਖ ਪ੍ਰਾਪਤ ਹੋ ਜਾਣਗੇ। ਇਸ ਲਈ ਤੁਸੀਂ ਦੀਵਾ ਜ਼ਰੂਰ ਜਗਾਇਆ ਕਰੋ, ਭਾਵੇਂ ਦੀਵਾ ਭਾਵਨਾ ਦਾ ਜਗਾਇਆ ਕਰੋ। ਜਦੋਂ ਤੁਸੀਂ ਦੀਵਾ ਜਗਾਉਂਦੇ ਹੋ ਤਾਂ ਇੱਕ ਮੁੱਠ ਕਣਕ ਜਾਂ ਫਿਰ ਇੱਕ ਰੋਟੀ ਹੀ ਰੱਖ ਦਿਆ ਕਰੋ, ਇੱਕ ਸਿੱਕਾ ਰੱਖ ਦਿਆ ਕਰੋ, ਚਾਹੇ ਫਿਰ ਉਸ ਨੂੰ ਦਾਨ ਪੁੰਨ ਹੀ ਕਰ ਦਿਆ ਕਰੋ ਤੇ ਦੀਵਾ ਜ਼ਰੂਰ ਜਗਾਇਆ ਕਰੋ। ਦੇਖਣਾ ਫਿਰ ਤੁਸੀਂ ਪਰਮਾਤਮਾ ਜੀ ਤੁਹਾਡੀ ਦਿਨ ਰਾਤ ਚੌਗੁਣੀ ਤਰੱਕੀ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।